ਪਿੱਖੀਵੰਡੇ ਸ਼ੌਣੀ ਨੇ ਜੀ ਦੀ ਕੋਇਆ ਭਿਆਨਕ ਐਕਸੀਡੈਂਟ ਜਿਸ ਵਿੱਚ ਮੀਆਂ ਬੀਬੀ ਦੀ ਹੋਈ ਮੌਤ ਅਤੇ ਇੱਕ ਗੰਭੀਰ ਜ਼ਖਮੀ ਮੇਰੇ ਨਾਲ ਗੁਰਪ੍ਰੀਤ ਸਿੰਘ ਆ ਕੀ ਕੀ ਮਸਲਾ ਹੈ ਅੱਛਾ ਕੀ ਐ ਐਕਸੀਡੈਂਟ ਜਿਹੜਾ ਹੋਇਆ ਕੀ ਤੁਹਾਡੇ ਕੀ ਲੱਗਦੇ ਮੇਰੇ ਦੇ ਚਾਚਾ ਸਾਡੇ ਆਪਣੇ ਗਲੀ ਚ ਹੋਈਆਂ ਤੇ ਮੇਰੇ ਚਾਚੇ ਲੱਗਦਾ ਹੈ 18 ਆ ਇਹਨਾਂ ਦਾ ਕਿੰਨਾ ਦਾ ਆਪਣੇ ਜਿਹਦਾ ਨਾਮ ਹਰਦੇਵਿਆ ਤੇ ਬਾਕੀ ਦਾ ਨਾਮ ਤਾਂ ਨਹੀਂ ਮੈਨੂੰ ਪਤਾ ਵੀ ਤੇ ਕਿੰਨੀ ਦੇਰ ਹੋਈ ਵਿਆਹ ਨੂੰ ਇਹਨਾਂ ਦੇ ਦੇਵਨੂ ਨੇ ਇਹ ਤਾਂ ਜੇ ਵੀ ਨਹੀਂ ਹੋਇਆ ਤੇ ਹੋਇਆ ਨਹੀਂ ਐਕਸੀਡੈਂਟ ਕਿੱਦਾਂ ਹੋਇਆ ਐ ਐਕਸੀਡੈਂਟ ਮੋਟਰ ਤੇ ਮੋਟਰ ਵੱਜੇ ਆ ਇਹ ਕਿੱਥੇ ਕਰਕੇ ਵੱਜੇ ਆਪਣੇ ਪਿੱਛੇ ਇਵੈਂਟ ਛੋਣੀ ਜਿਹੜੀ ਉੱਥੇ ਵੱਜੇ ਜੀ ਅੱਛਾ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਏ ਇੱਥੇ ਹਾਂਜੀ ਹਾਂਜੀ ਪਹੁੰਚ ਗਏ ਅੱਛਾ ਇੱਥੇ ਚਲੋ ਕੀ ਨਾਮ ਹੈ ਭਾਜੀ ਤੁਹਾਡਾ ਗੁਰਜੀਤ ਸਿੰਘ ਜਿਹੜੇ ਅਨੰਦ ਹਸਪੀਟਲ ਜਿਹੜੇ ਐਕਸੀਡੈਂਟ ਇੱਥੇ ਛੋਣੀ ਦੇ ਲੱਗੇ ਹੋਇਆ ਉਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਇੱਥੇ ਐਡਮਿਟ ਨੇ ਉਹ ਭਰਾ ਆ ਬੜਾ ਕੀ ਨਾਮ ਹੈ ਉਹਨਾਂ ਦਾ ਸੁਖਵਾਲ ਸਿੰਘ ਪਿਤਾ ਜੀ ਦਾ ਨਾਮ ਨਰਿੰਦਰ ਸਿੰਘ ਪਿੰਡ ਕਿਹੜਾ ਤਿੰਨਪੁਰਾ ਕੀ ਗੱਲ ਹੋਈ ਐ ਐਕਸੀਡੈਂਟ ਹੋਇਆ ਕਿਤਾ ਸਾਰਾ ਇੱਦਾਂ ਵੀ ਅਸੀਂ ਪਿੰਡ ਮੈਂ ਘਰ ਆ ਰਹੇ ਤੇ ਉਤੋਂ ਫੋਨ ਆਇਆ ਵੀ ਇੰਦਰ ਦਾ ਟੇਬਲ ਦੇ ਨਾਲ ਐਕਸੀਡੈਂਟ ਹੋ ਗਿਆ ਹਾਂਜੀ ਫਿਰ ਅਸੀਂ ਇਹਨੂੰ ਉਤੋਂ ਲੈ ਕੇ ਆਏ ਜੀ ਕੱਲਾ ਇਹਨਾਂ ਦਾ ਹੋਇਆ ਕਿਹੜੀ ਸੰਦ ਚ ਵੱਜੇ ਨਹੀਂ ਪਤਾ ਨਹੀਂ ਇਹ ਗੱਡੀ ਆਉਂਦੇ ਸੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ ਅੱਛਾ ਜੀ ਹਾਂਜੀ ਇੱਕ ਐਕਸੀਡੈਂਟ ਹੋ ਹੋ ਰਿਹਾ ਜਿਸ ਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਹੈ ਕਿਉਂਕਿ ਉਹਨਾਂ ਦੇ ਨਾਲ ਉਹ ਐਕਸੀਡੈਂਟ ਆ ਉਹਨਾਂ ਦਾ ਬਣੀ ਹੈ ਚਕਰਕੀ ਭਲਾਈ ਗੱਡੀ ਦੋਹਾਂ ਦੇ ਵਿੱਚ ਮਿਲ ਜਾਈਂਦੀ ਅੱਛਾ ਜੀ ਪੀਲਾ ਉਹਦੇ ਵਿੱਚ ਵੱਜੀ ਮੁੜ ਕੇ ਇਹਦੇ ਵਿੱਚ ਵੱਜ ਗਈ ਉਹਨਾਂ ਦੀ ਡੈਥ ਹੋ ਗਈ ਆ ਜਿਹੜੀ ਦੂਜੀ ਆ ਦੋ ਹਾਂਜੀ ਹਾਂਜੀ ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ ਇਹ ਸੀਰੀਸ ਹੈ ਬਹੁਤ ਜ਼ਰਾ ਗੱਡੀ ਦਾ ਪਤਾ ਲੱਗਾ ਕਿਹੜੀ ਹੈ ਗੱਡੀ ਹੀ ਪਤਾ ਨਹੀਂ ਆਈ ਤਾਂ ਪਤਾ ਨਹੀਂ ਕਿਹਾ ਇਹ ਦਵਾਦਾਂ ਤੋਂ ਲੈ ਕੇ ਆ ਗਏ ਇੱਥੇ ਜਿੱਥੇ ਮੌਕੇ ਤੇ ਕੋਲਸ ਆਈ ਹੈ ਇੱਥੇ ਇਹ ਤਾਂ ਪਤਾ ਨਹੀਂ ਲੱਗਾ ਸਾਡੇ ਤਾਂ ਅਗਾ ਦਵਾਦਾਂ ਤੋਂ ਹੀ ਲੈ ਕੇ ਰੇੜੀ ਤੇ ਪਾ ਕੇ ਇੱਥੇ ਲੈ ਕੇ ਆਏ ਆਂ ਪੂਰੀ ਮੋਟਰਸਾਈਕਲ ਰੇੜੀ ਤੇ ਠੀਕ ਹੈ ਸਰ ਕੋਈ ਨਹੀਂ ਗੱਡੀ ਗੁੱਡੀ ਲੱਗੀ ਸਾਡੇ ਤੋਂ ਲੰਬਲਾਸੇ ਆਈ ਆ ਠੀਕ ਹੈ ਮੌਤ ਦੇ ਜਾ ਹੈ ਨਹੀਂ ਤੇ ਘਰੋਂ ਗਏ ਆ ਤੇ ਜਾ ਕੇ ਦਵਾ-ਦਵਾ ਲੈ ਗਿਆ ਇਹਨੂੰ ਠੀਕ ਹੈ ਜੀ ਇਹਨੂੰ ਮੀਆਂ ਬੀਬੀ ਜੀ ਡੈੱਟ ਹੋਈ ਆ ਕੌਣ ਆ ਤੇ ਕਿਥੋਂ ਦੇ ਰਹਿਣ ਵਾਲੇ ਆ ਇਹ ਜੀ ਪੱਤਰੀ ਦੇ ਰਹਿਣ ਵਾਲੇ ਜੀ ਇੱਦਾਂ ਕੀ ਗੱਲਬਾਤ ਹੋਈ ਆ ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ ਕਿਹੜੀ ਜਗ੍ਹਾ ਤੇ ਸਿੰਘਪੁਰ ਆਇਆ ਜੀ ਨੂੰ ਕੋਈ ਪਤਾ ਲੱਗਾ ਕਿੰਨੇ ਕ ਵਜੇ ਜਿੱਥੇ ਗੱਲ ਇਹ ਜੀ ਇਸ ਗੱਲ ਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ ਠੀਕ ਹੈ ਮੌਕੇ ਤੇ ਜਿਹੜੀ ਇਹਨਾਂ ਦੀ ਮੌਕੇ ਤੇ ਹੋਈ ਆ ਮੌਕੇ ਤੇ ਹੋ ਗਈ ਜੀ ਦਾ ਮੀਆਂ ਬੀਬੀ ਦੀ ਪਹਿਚਾਣ ਨਹੀਂ ਹੋਈ ਆ ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ ਤੇ ਇੱਕ ਮੁੰਡੇ ਦਾ ਨਾਂ ਹਾ ਗਾਜੀ ਕਾਲ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ ਉਹ ਉਹਨਾਂ ਦਾ ਵੀ ਜਦਾ ਮਾੜੀ ਹਾਲਤ ਆ ਉਹ ਨੰਦਾ ਹਸਪਤਲ ਜਿੱਡਾ ਵੀ ਜੀ ਐਡਮਟ ਹੋਇਆ ਉਹ ਸਿੰਘਪੁਰ ਤੋਂ ਰਹਿਣ ਵਾਲੇ ਹੁਣ ਕੀ ਕਾਰਵਾਈ ਤੁਹਾਡੇ ਲੋਕੀ ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬਿਆਨ ਲਿਖਾਂਗੇ ਬਿਆਨ ਲੈ ਕੇ ਜੋ ਵੀ ਕਾਨੂੰਨੀ ਕਾਰਵਾਈ ਆ ਕਰਾਂਗੇ ਹਾਲੇ